ਭਾਜੀ ਕੈਨੇਡਾ ਤੋਂ ਪਾਰਟੀ ਦਾ ਬਹੁਤ ਸਾਰਾ ਮਾਣ ਕਰਦੇ ਨੇ, ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਨੇ।
ਪਹਿਲਾਂ ਤਾਂ ਜੈ ਮਾਤਾ ਦੀ। ਤੇ ਲੱਖ ਦਾਤੇ ਦਾ ਦਰਬਾਰ ਹੈ ਜੀ, ਇਹ ਬੜਾ ਹੀ ਬਹੁਤ ਹੀ ਪੁਰਾਣਾ ਤੇ ਪੂਜਣਯੋਗ ਹੈ। ਅਸੀਂ ਬਚਪਨ ਤੋਂ ਹੀ ਇੱਥੇ ਭੰਡਾਰੇ ਤੇ ਜਾ ਕੇ ਕਰਦੇ ਰਹਿੰਦੇ ਹਾਂ। ਸਾਡੀ ਤਾਈ ਜੀ ਮੱਲੀ ਜੀ, ਇਹਨਾਂ ਦੀ ਜਗ੍ਹਾ ਸੀ ਤੇ ਇੱਥੋਂ ਸਭ ਨੂੰ ਮੰਗੀਆਂ ਮੁਰਾਦਾਂ ਪੂਰੀਆਂ ਹੋਈਆਂ ਜੀ। ਸਾਨੂੰ ਤੇ ਖੁਦ ਇੱਥੋਂ ਬਹੁਤ ਕੁਝ ਮਿਲਿਆ ਵਾ। ਇਸ ਲਈ ਹਰ ਸਾਲ ਦੇ ਸਾਲ ਮੇਲਾ ਮਨਾਉਂਦੇ ਹਾਂ, ਤਾਂ ਜੋ ਕਿ ਮੇਲੇ ਦੇ ਨਾਲ ਨਾਲ ਅਸੀਂ ਖੇਲ ਸ਼ੁਰੂ ਕੀਤੇ ਆ, ਤਾਂ ਜੋ ਕਿ ਸਾਡੇ ਮਹੱਲੇ ਦੇ ਬੱਚੇ ਵੇਖਣ, ਖੇਲਾਂ ਦੇ ਪ੍ਰਭਾਵਿਤ ਹੋਣ ਤੇ ਤਾਂ ਨਸ਼ੇ ਦਾ ਕੋਹੜ ਤੋਂ ਨਿਕਲ ਕੇ ਤੇ ਚੰਗੇ ਹੋਣ। ਸਾਡੇ ਵੀਰ ਰਕੇਸ਼ ਕੁਮਾਰ ਜੀ, ਉਹਨਾਂ ਦੀ ਡੈਥ ਹੋ ਗਈ, ਇਸ ਕਰਕੇ ਅਸੀਂ ਕਬੱਡੀ ਨਹੀਂ ਕਰਾ ਸਕੇ। ਘੋਲ ਜ਼ਰੂਰ ਕਰਾ ਰਹੇ ਹਾਂ ਦੋ ਚਾਰ। ਤੇ ਵੈਸੇ ਤਾਂ ਸਾਡਾ ਦਿਲ ਹੈ ਕਿ ਅਸੀਂ ਬਹੁਤ ਉੱਚੇ ਪੱਧਰ ਤੇ ਅਸੀਂ ਖੇਡਾਂ ਕਰਾਈਏ ਇੱਥੇ, ਪਰ ਪ੍ਰਸ਼ਾਸਨ ਦਾ ਸਾਥ ਨਹੀਂ ਮਿਲਦਾ, ਉਸੇ ਕਰਕੇ ਅਸੀਂ ਥੋੜ੍ਹਾ ਜਿਹਾ ਫਿਰ ਢਿੱਲੇ ਪੈ ਜਾਂਦੇ ਹਾਂ। ਤੇ ਬਾਕੀ ਇਹ ਉਹ ਜਗ੍ਹਾ ਵਾ, ਇੱਥੋਂ ਜਿਹੇ ਨੂੰ ਜੋ ਕੁਝ ਵੀ ਮੰਗਿਆ, ਕਿਸੇ ਨੇ ਬੱਚੇ ਮੰਗੇ, ਕਿਸੇ ਨੇ ਔਲਾਦ ਮੰਗੀ, ਕਿਸੇ ਨੇ ਨਾਮ ਮੰਗਿਆ, ਕਿਸੇ ਨੇ ਕਾਰੋਬਾਰ ਮੰਗਿਆ, ਤੇ ਸਭ ਨੂੰ ਮਿਲਿਆ ਜੀ।
ਇਹ ਤਾਂ ਪਾਕਿਸਤਾਨ ਦੀ ਜਗ੍ਹਾ ਜੇ, ਪਾਕਿਸਤਾਨੋਂ ਹੀ ਇੱਥੇ ਆਈ ਹੈ। ਸਾਨੂੰ ਥੋੜ੍ਹੀਆਂ ਪਰੇਸ਼ਾਨੀਆਂ ਮਿਲਦੀਆਂ ਰਹੀਆਂ। ਪਹਿਲਾਂ ਪਤਾ ਨਹੀਂ ਸੀ, ਅਸੀਂ ਇੱਦਾਂ ਬਸ ਕਦੀ ਕਦੀ ਕਿਤੇ ਜਾਣਾ ਪੁੱਛਣਾ, ਉਹਨਾਂ ਤਾਂ ਸਾਨੂੰ ਇਹੋ ਹੀ ਆਖਣਾ ਵੀ ਤੁਹਾਡੀ ਉਂਗੀ ਦੀ ਜਗ੍ਹਾ ਆ। ਤੇ ਬਸ ਹੌਲੀ ਹੌਲੀ ਫਿਰ ਅਸੀਂ ਚਿਰਾਗ ਬਾਲਣ ਲੱਗ ਪਏ ਵੀ ਉਦੋਂ ਮੇਰਾ ਹਸਬੈਂਡ ਜ਼ਿਆਦਾ ਹੋ ਗਏ ਸੀ, ਇਹਨਾਂ ਦੇ ਘੇਰੇ ਵਿੱਚ ਆ ਗਏ ਸੀ ਤੇ ਫਿਰ ਉਹ ਮਸਾਂ ਹੀ ਬਚੇ ਨੇ। ਤੇ ਉਹਨਾਂ ਨੇ ਇਹ ਵੀ ਉਦੋਂ ਤੋਂ ਤੁਰ ਕੇ ਅਸੀਂ ਇਹਨੂੰ ਮੰਨਣ ਲੱਗ ਪਏ। ਸਾਥ ਵੇਖੋ ਇੱਥੇ ਤਰ੍ਹਾਂ ਹੁਣ ਇਹ ਆ ਵੀ ਇਹੋ ਜਿਹਾ ਮਾਹੌਲ ਵੀ ਇਹੋ ਜਿਹਾ ਕਰੇ ਕੋਈ ਕੀ। ਮੈਂ ਤਾਂ ਸਗੋਂ ਆਂਹਦੀ ਹਾਂ ਵੀ ਚਲੋ ਲੰਗਰ ਹੀ, ਅਸੀਂ ਲੰਗਰ ਹੀ ਦਿੰਦੇ ਸਾਂ ਪਹਿਲਾਂ। ਆਹ ਹੁਣ ਹੀ ਦੋ ਕੁ ਸਾਲ ਹੋ ਗਏ ਨੇ ਉਦੋਂ ਦੇ ਮਤਲਬ ਦੇਣ ਲੱਗਿਆ ਪਿਆ ਕਰਨ।
ਹਰ ਸਾਲ ਦੀ ਤਰ੍ਹਾਂ ਮੱਲੀ ਮਾਰਕੀਟ ਦੇ ਅੰਦਰ ਹਰ ਸਾਲ ਦੀ ਤਰ੍ਹਾਂ ਇਹ ਮੇਲਾ ਮਨਾਇਆ ਜਾਂਦਾ ਹੈ। ਔਰ ਠੀਕ ਹੈ, ਕੁਝ ਸ਼ਖਸੀਅਤਾਂ ਅੱਗੇ ਲੱਗ ਕੇ ਕੰਮ ਕਰਦੀਆਂ, ਜਿਹਦੇ ਨਾਲ ਸਾਰੇ ਇਲਾਕੇ ਦੇ ਅੰਦਰ ਇੱਕ ਯਾਦਗਾਰ ਜਿਹੜੀ ਜੁੜੀ ਹੈ। ਮੱਲੀ ਪਰਿਵਾਰ ਦੀ ਜਗ੍ਹਾ ਦੇ ਅੰਦਰ ਜਿਹੜੀ ਚੀਜ਼ ਬਾਬਾ ਜੀ ਦੀ ਬਣੀ ਦੀ ਹੈ, ਉਹਦੀ ਯਾਦ ਵਿੱਚ ਸੁਸ਼ੀਲ ਕੁਮਾਰ ਸ਼ਰਮਾ, ਜਿਹਨੂੰ ਸ਼ਮੀ ਕਹਿੰਦੇ ਆ ਭਲਵਾਨ, ਉਪਕਾਰ ਸਿੰਘ ਓਪੀ, ਗੁਰਪ੍ਰਤਾਪ ਸਿੰਘ, ਸੁਖਜਿੰਦਰ ਸਿੰਘ ਔਰ ਸਾਰੇ ਮੱਲੀ ਮਾਰਕੀਟ ਦੇ ਪ੍ਰਬੰਧਕ ਜਿੰਨੇ ਵੀ ਇਸ ਸੁਸਾਇਟੀ ਨਾਲ ਜੁੜੇ ਨੇ, ਮੈਂ ਤੇ ਸਮਝਦਾ ਵੀ ਪਰਮਾਤਮਾ ਮਹਾਰਾਜ ਇਹਨਾਂ ਨੂੰ ਤੰਦਰੁਸਤੀ ਬਖਸ਼ੇ, ਇਹ ਹਰ ਸਾਲ ਮੇਲਾ ਮਨਾਉਂਦੇ ਰਹਿਣ ਮੱਲੀ ਮਾਰਕੀਟ ਦੇ ਅੰਦਰ ਤੇ ਅਸੀਂ ਇਹਨਾਂ ਦੀ ਯਾਦ ਦੇ ਨਾਲ ਆ ਕੇ ਸ਼ਾਮਲ ਹੋ ਗਏ। ਇਸ ਖੁਸ਼ੀ ਦੇ ਮੌਕੇ ਤੇ ਅਸੀਂ ਵਧਾਈ ਆਪਣੇ ਵੱਲੋਂ, ਮੈਂ ਆਪਣੇ ਸ਼੍ਰੋਮਣੀ ਅਕਾਲੀ ਦਲ ਹਲਕਾ ਇੰਚਾਰਜ ਵੱਲੋਂ ਇਹ ਸਾਰੀ ਟੀਮ ਨੂੰ, ਕਿਉਂਕਿ ਸੁਸ਼ੀਲ ਸ਼ਰਮਾ ਦੇ ਮੋਢਿਆਂ ਤੇ ਪਾਰਟੀ ਨੇ ਉਹਨੇ ਜ਼ਿੰਮੇਵਾਰੀ ਵੀ ਰੱਖੀ ਹੈ, ਸਰਕਲ ਪ੍ਰਧਾਨ ਸ਼ਹਿਰੀ ਬਣਾਇਆ ਔਰ ਉਪਕਾਰ ਸਿੰਘ ਓਪੀ ਅੱਗੇ ਹੀ ਸ਼ੁਰੂ ਤੋਂ ਮੇਰਾ ਬੱਚੇ ਸਮਾਨ ਆ ਤੇ ਮੇਰਾ ਸਾਰਾ ਜਿਹੜਾ ਮੀਡੀਆ ਦਾ ਕੰਮ ਵੀ ਉਹ ਦੇਖਦਾ ਹੈ। ਔਰ ਮੈਂ ਸਮਝਦਾ ਵੀ ਇਹ ਮੱਲੀ ਮਾਰਕੀਟ ਕੋਈ ਮੇਰੇ ਵਾਸਤੇ ਜਾਂ ਮੱਲੀ ਇਹ ਨਗਰ ਜਿਹੜਾ ਸਾਰਾ ਮੇਰੇ ਵਾਸਤੇ ਬਹੁਤ ਪੁਰਾਣਾ, ਮੈਂ ਬਾਨਵੇਂ ਤੋਂ ਇਸ ਇਲਾਕੇ 'ਚ ਵਿਚਰਨ ਡਿਆ। ਅੱਜ ਇਸ ਇਲਾਕੇ ਨੂੰ ਬਣਾਉਣ ਦੇ ਵਿੱਚ ਸਾਡਾ ਬੜਾ ਵੱਡਾ ਹੱਥ ਆ ਔਰ ਜਿੱਡਾ ਵੱਡਾ ਸਾਡਾ ਹੱਥ ਹੈ ਇਸ ਮਾਰਕੀਟ, ਉਸ ਵੇਲੇ ਇਸ ਇਲਾਕੇ ਦੇ ਅੰਦਰ ਸੀਵਰ ਨਹੀਂ ਸੀ, ਪਾਣੀ ਨਹੀਂ ਸੀ ਔਰ ਸੜਕਾਂ ਨਹੀਂ ਸੀ ਔਰ ਸਾਰਾ ਜਾਲ ਜਿਹੜਾ ਉਸ ਵੇਲੇ ਇੱਥੋਂ ਦਾ ਅਗਰ ਵਸਾਇਆ ਗਿਆ ਤਾਂ ਮੈਂ ਸਮਝਦਾ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਬੜੀ ਵੱਡੀ ਦੇਣ ਰਹੀ ਹੈ ਇਸ ਨਗਰ ਨੂੰ ਵਸਾਉਣ। ਤੇ ਮੈਂ ਇਸ ਮੇਲੇ ਦੀ ਯਾਦ ਦੇ ਵਿੱਚ ਸਾਰੇ ਮਾਰਕੀਟ ਦੇ ਪ੍ਰਬੰਧਕ ਕਮੇਟੀ, ਸਾਰੇ ਲੋਕਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਔਰ ਇਹ ਮੇਲਾ ਹਰ ਸਾਲ ਕਰਾਉਂਦੇ ਨੇ। ਪਿਛਲੀ ਵਾਰੀ ਵੀ ਮੈਨੂੰ ਯਾਦ ਆ ਮੀਂਹ ਪੈ ਗਿਆ ਸੀ ਤੇ ਭਲਵਾਨ ਕਬੱਡੀ ਵਾਲੇ ਰਹਿ ਗਏ ਸੀ ਤੇ ਇਸ ਵਾਰੀ ਫਿਰ ਇਹਨਾਂ ਨੇ ਬੁਲਾਇਆ ਔਰ ਮੇਰੇ ਨਾਲ ਸਰਦਾਰ ਬਲਵਿੰਦਰ ਸਿੰਘ ਜੀ ਚੱਠਾ, ਸੁਖਦੇਵ ਮਹਾਰਾਜ ਮਹਾਜਨ, ਸ਼ਾਹਪਾਲ ਸਿੰਘ ਜੀ ਜੋਤ ਦੇ ਪ੍ਰਧਾਨ ਅਕਾਲੀ ਦਲ ਦੇ, ਬਲਵਿੰਦਰ ਸਿੰਘ ਜੀ ਪੰਜਾਬ ਦੇ ਪੀਏਸੀ ਦੇ ਮੈਂਬਰ ਨੇ ਔਰ ਬਲਵਿੰਦਰ ਸਿੰਘ ਲਾਡੀ ਸਾਡਾ ਪੰਜਾਬ ਦਾ ਇਹਦਾ ਸਰਕਲ ਪ੍ਰਧਾਨ ਜਿਹੜਾ ਸਿਵਲ ਲਾਈਨ ਦਾ ਸਰਕਲ ਦਾ, ਪ੍ਰਦੀਪ ਸ਼ਰਮਾ ਸਾਡਾ ਜਿਹੜਾ ਸੈਕਟਰੀ ਹੈ ਪੰਜਾਬ ਦਾ, ਔਰ ਉਹਦੇ ਨਾਲ ਸਾਡੇ ਉਪਕਾਰ ਸਿੰਘ ਓਪੀ ਔਰ ਆਸ਼ੂ ਸਾਡਾ ਵੀਰ ਛੋਟਾ ਔਰ ਸੁਖਜਿੰਦਰ ਸਿੰਘ ਸੁੱਖਾ ਸਾਡਾ ਇੱਥੋਂ ਦਾ ਹੋਣਹਾਰ ਵੀਰ ਹੈ ਔਰ ਸ਼ੁਰੂ ਤੋਂ ਸਾਡੇ ਨਾਲ ਬੜਾ ਪਿਆਰ।